ਝੋਨਿਆਂ ਨੇ ਨਸਾਰੇ ਕਰਨੇ ਸ਼ੁਰੂ ਕਰ ਦਿੱਤੇ ਨੇ ਔਰ ਜ਼ਿਮੀਂਦਾਰਾਂ ਨੇ ਉੱਤੇ ਸਪਰੇਆਂ ਕਰਨੀਆਂ ਚਾਲੂ ਕਰ ਦਿੱਤੀਆਂ ਨੇ। ਬਹੁਤ ਤਰ੍ਹਾਂ ਦੀਆਂ ਸਪਰੇਆਂ ਆਪਾਂ ਨੂੰ ਝੋਨੇ ਦੇ ਉੱਤੇ ਕਰਨੀਆਂ ਪੈਂਦੀਆਂ ਨੇ। ਕੁਝ ਸਪਰੇਆਂ ਆਪਾਂ ਝੋਨੇ ਨੂੰ ਫੰਗਸਾਂ ਤੋਂ ਬਚਾਉਣ ਦੇ ਵਾਸਤੇ ਕਰਦੇ ਹਾਂ, ਕੁਝ ਇਨਸੈਕਟ ਤੋਂ ਬਚਾਉਣ ਦੇ ਵਾਸਤੇ ਕਰਦੇ ਹਾਂ ਤੇ ਕੁਝ ਆਪਾਂ ਕਰਨੀਆਂ ਹੁੰਦੀਆਂ ਨੇ ਖੁਰਾਕੀ ਤੱਤਾਂ ਦੀਆਂ ਸਪਰੇਆਂ। ਸਭ ਤੋਂ ਵੱਡਾ ਝੋਲ ਹੁੰਦਾ ਹੈ ਖੁਰਾਕੀ ਤੱਤਾਂ ਦੀਆਂ ਸਪਰੇਆਂ ਕਰਨ ਸਮੇਂ, ਕਿਉਂਕਿ ਇਹਦੇ ਵਿੱਚ ਹਰ ਵਾਰ ਝੋਨੇ ਦੀਆਂ ਵੈਰਾਈਟੀਆਂ ਦੇ ਹਿਸਾਬ ਦੇ ਨਾਲ, ਉਸ ਵਾਰ ਦੇ ਮੌਸਮ ਦੇ ਹਿਸਾਬ ਦੇ ਨਾਲ, ਐਨਵਾਇਰਮੈਂਟ ਦੇ ਹਿਸਾਬ ਦੇ ਨਾਲ, ਟੈਂਪਰੇਚਰ ਦੇ ਹਿਸਾਬ ਦੇ ਨਾਲ ਜਾਂ ਜੋ ਕੁਝ ਪਿਛਲੇ ਸੀਜ਼ਨ ਦੇ ਵਿੱਚ ਹੋਇਆ ਬੀਤਿਆ ਹੈ ਝੋਨੇ ਦੇ ਨਾਲ, ਉਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਉਹਦਾ ਇੱਕ ਡਾਟਾ ਬਣਾ ਕੇ ਫਿਰ ਉਹਦੀਆਂ ਸਪਰੇਆਂ ਆਪਾਂ ਨੂੰ ਡਿਸਾਈਡ ਕਰਨੀਆਂ ਪੈਂਦੀਆਂ ਨੇ ਕਿ ਇਹਨੂੰ ਆਪਾਂ ਨਸਾਰੇ ਤੋਂ ਪਹਿਲਾਂ ਕਿਹੜੇ-ਕਿਹੜੇ ਤੱਤਾਂ ਦੀਆਂ ਸਪਰੇਆਂ ਦੇਣੀਆਂ ਨੇ ਆਪਣੇ ਝੋਨੇ ਨੂੰ। ਜੇ ਤਾਂ ਆਪਾਂ ਕੋਈ ਤੁੱਕਾ ਹੀ ਲਾਉਣਾ ਹੈ ਤਾਂ ਜਿਹੜੇ ਮਰਜ਼ੀ ਖੁਰਾਕੀ ਤੱਤ ਦੀ ਸਪਰੇਅ ਕਰ ਦਿਓ, ਇੱਕ ਵਾਰ ਤੁਹਾਡਾ ਝੋਨਾ ਹਰਾ ਭਰਾ ਹੋ ਜਾਊਗਾ। ਭਾਵੇਂ ਤੁਸੀਂ ਯੂਰੀਆ ਹੀ ਕਿਉਂ ਨਾ ਪਾ ਦਿਓ, ਇੱਕ ਵਾਰ ਤਾਂ ਉਹਨੇ ਵੀ ਤੁਹਾਡੇ ਝੋਨੇ ਨੂੰ ਹਰਿਆ ਭਰਿਆ ਕਰ ਦੇਣਾ ਹੈ। ਜਾਂ ਫਿਰ ਜਿਹੜੀਆਂ ਤੁਸੀਂ ਚੀਜ਼ਾਂ ਦੀ ਪਿਛਲੇ ਸਾਲਾਂ ਦੇ ਵਿੱਚ ਵਰਤੋਂ ਕੀਤੀ ਹੈ, ਜੇਕਰ ਉਹਨਾਂ ਚੀਜ਼ਾਂ ਦੀ ਵਰਤੋਂ ਵੀ ਇਸ ਸਾਲ ਦੇ ਵਿੱਚ ਤੁਸੀਂ ਦੁਹਰਾਉਂਦੇ ਹੋ ਬਿਨਾਂ ਐਨਵਾਇਰਮੈਂਟ ਨੂੰ, ਬਿਨਾਂ ਆਪਣੀ ਵੈਰਾਈਟੀ ਨੂੰ ਵੇਖੇ ਪਰਖੇ, ਤਾਂ ਉਹ ਵੀ ਆਪਣੇ ਆਪ ਦੇ ਵਿੱਚ ਇੱਕ ਤੁੱਕਾ ਹੀ ਹੋ ਜਾਂਦਾ ਹੈ। ਭਾਵੇਂ ਸਾਡੇ ਵੱਲੋਂ ਅਪਲੋਡ ਕੀਤੀਆਂ ਗਈਆਂ ਕੁਝ ਵੀਡੀਓ ਹੀ ਕਿਉਂ ਨਾ ਹੋਣ, ਜਿੰਨੇ ਵੀ ਅਸੀਂ ਯੂਟਿਊਬਰ ਜਾਂ ਵੱਡੇ ਚੈਨਲ ਨੇ, ਕੁਝ ਤੁਹਾਨੂੰ YouTube ਦੇ ਉੱਤੇ ਮਿਲਣਗੇ, ਵਿੱਚੇ ਸਾਡਾ ਚੈਨਲ ਵੀ ਆਉਂਦਾ ਹੈ। ਜਿਹੜੀਆਂ ਸਾਡੀਆਂ ਵੀ ਪਿਛਲੇ ਸਾਲਾਂ ਦੀਆਂ ਵੀਡੀਓ ਨੇ ਉਹ ਵੀ ਇਸ ਵਾਰ ਦੇ ਮੌਸਮ ਦੇ ਹਿਸਾਬ ਦੇ ਨਾਲ ਜਾਂ ਇਸ ਵਾਰ ਲੱਗੀਆਂ ਵੈਰਾਈਟੀਆਂ ਦੇ ਹਿਸਾਬ ਦੇ ਨਾਲ ਸੌ ਪਰਸੈਂਟ ਫਿੱਟ ਨਹੀਂ ਬੈਠਣਗੀਆਂ। ਸਾਨੂੰ ਹਰ ਵਾਰ ਉਹਦੇ ਉੱਤੇ ਰਿਸਰਚ ਕਰਨੀ ਪੈਂਦੀ ਹੈ। ਹਾਲਾਂਕਿ ਇਹ ਜਿਹੜੀ ਵੀਡੀਓ ਇਹ ਅੱਜ ਤੋਂ ਦਸ ਦਿਨ ਪਹਿਲਾਂ ਵੀ ਅਸੀਂ ਤੁਹਾਨੂੰ ਦੇ ਸਕਦੇ ਸੀ, ਪਰ ਇਹ ਵੀਡੀਓ ਲੇਟ ਕਰਨ ਦਾ ਜਿਹੜਾ ਮਕਸਦ ਹੈ ਉਹਦੇ ਪਿੱਛੇ ਇਹਦੀ ਰਿਸਰਚ ਹੁੰਦੀ ਹੈ। ਜੋ ਜੋ ਇਸ ਸੀਜ਼ਨ ਦੇ ਵਿੱਚ ਆਪਾਂ ਵੇਖਿਆ ਹੈ, ਜੋ ਝੋਨਾ ਲੱਗਣ ਤੋਂ ਲੈ ਕੇ, ਲੱਗਣ ਤੋਂ ਵੀ ਪਹਿਲਾਂ ਪਨੀਰੀ ਬੀਜਣ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਮੌਸਮ ਹੈ, ਜੋ ਜੋ ਝੋਨੇ ਨੇ ਹੰਡਾਇਆ ਏ, ਉਹਦੇ ਅਨੁਕੂਲ ਜਾਂ ਜਿਹੜੀਆਂ ਘਾਟਾਂ ਪਿਛਲੇ ਦਿਨਾਂ ਦੇ ਵਿੱਚ ਆਪਾਂ ਨੂੰ ਜ਼ਿਆਦੀਆਂ ਵੇਖਣ ਨੂੰ ਮਿਲੀਆਂ ਨੇ ਜਾਂ ਫਿਰ ਜਿਹੜੀਆਂ ਜ਼ਿਆਦਾਤਰ ਵੈਰਾਈਟੀਆਂ ਪੰਜਾਬ ਦੇ ਵਿੱਚ ਇਸ ਵਾਰ ਲੱਗੀਆਂ ਨੇ ਉਹਨਾਂ ਨੂੰ ਵੇਖ ਕੇ, ਬਾਰਿਸ਼ ਨੂੰ ਵੇਖ ਕੇ ਇਸ ਵਾਰ ਕਿੰਨੇ ਐਮ ਐਮ ਹੋਈ ਏ, ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਹੀ ਇਹਨਾਂ ਦਾ ਨਿਚੋੜ ਜਿਹੜਾ ਕੱਢ ਕੇ ਇਸ ਵੀਡੀਓ ਦੇ ਵਿੱਚ ਰਾਹੀਂ ਜਿਹੜਾ ਅਸੀਂ ਤੁਹਾਨੂੰ ਦਵਾਂਗੇ। ਵੀਡੀਓ ਨੂੰ ਬਿਲਕੁਲ ਧਿਆਨ ਦੇ ਨਾਲ ਵੇਖਣਾ, ਇੱਕ ਇੱਕ ਪੁਆਇੰਟ ਜਿਹੜਾ ਹੈ। ਚੈਨਲ ਨੂੰ ਜੇਕਰ ਹਾਲੇ ਤੱਕ ਵੀ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਕੇ ਨਾਲ ਬੈਲ ਜਿਹੜੀ ਦਬਾ ਲਓ, ਤਾਂ ਜੋ ਖੇਤੀਬਾੜੀ ਦੇ ਨਾਲ ਬਿਲਕੁਲ ਲਗਾਤਾਰਤਾ ਦੇ ਨਾਲ ਤੁਸੀਂ ਜੁੜੇ ਰਹੋ। ਖੁਰਾਕੀ ਤੱਤਾਂ ਦੀਆਂ ਸਪਰੇਆਂ ਜ਼ਰੂਰੀ ਕਿਉਂ ਹੁੰਦੀਆਂ ਨੇ? ਦੋਸਤੋ, ਬਹੁਤ ਸਾਰੇ ਖੁਰਾਕੀ ਤੱਤ ਆਪਾਂ ਜ਼ਮੀਨ ਦੇ ਵਿੱਚ ਪਹਿਲਾਂ ਵੀ ਪਾ ਦਿੰਨੇ ਹਾਂ ਝੋਨੇ ਦੇ ਫੁਟਾਰੇ ਸਮੇਂ, ਫਿਰ ਵੀ ਆਪਾਂ ਨੂੰ ਲੋੜ ਕਿਉਂ ਪੈਂਦੀ ਹੈ ਕਿ ਆਪਾਂ ਬਾਅਦ ਦੇ ਵਿੱਚੋਂ ਦੀ ਕੁਝ ਤੱਤਾਂ ਦੀਆਂ ਸਪਰੇਆਂ ਕਰੀਏ? ਵੇਖੋ, ਝੋਨੇ ਨੂੰ ਵੱਖ-ਵੱਖ ਸਟੇਜਾਂ ਦੇ ਉੱਤੇ ਕੁਝ ਮਹੱਤਵਪੂਰਨ ਤੱਤਾਂ ਦੀ ਲੋੜ ਹੁੰਦੀ ਏ, ਕੁਝ ਛੋਟੇ ਤੱਤਾਂ ਦੀ ਲੋੜ ਹੁੰਦੀ ਏ, ਕੁਝ ਵੱਡੇ ਤੱਤਾਂ ਦੀ ਲੋੜ ਹੁੰਦੀ ਏ ਤੇ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਜਿਹੜੇ ਹੁੰਦੇ ਨੇ ਇੱਥੇ ਆ ਕੇ ਝੋਨਾ ਜੜ੍ਹਾਂ ਦੇ ਰਾਹੀਂ ਪੂਰੀ ਤਰ੍ਹਾਂ ਨਹੀਂ ਲੈ ਪਾਉਂਦਾ। ਜੇ ਆਪਾਂ ਸਿੱਧੇ ਸਪਸ਼ਟ ਰੂਪ ਦੇ ਵਿੱਚ ਤੁਹਾਡੇ ਨਾਲ ਗੱਲ ਕਰਦੇ ਹਾਂ ਤਾਂ ਜੜ੍ਹਾਂ ਦੇ ਰਾਹੀਂ ਝੋਨਾ ਪੂਰੀ ਪੋਟਾਸ਼, ਪੂਰੀ ਜ਼ਿੰਕ, ਪੂਰਾ ਬੋਰੋਨ, ਪੂਰੀ ਨਾਈਟ੍ਰੋਜਨ ਜਿਹੜੀ ਇਹ ਲੈ ਹੀ ਨਹੀਂ ਪਾਉਂਦਾ, ਕਿਉਂਕਿ ਸਭ ਤੋਂ ਮਹੱਤਵਪੂਰਨ ਸਟੇਜ ਹੁੰਦੀ ਏ ਝੋਨੇ ਦੀ ਜਿਹੜੀ ਹੁਣ ਚੱਲੀ ਜਾਂਦੀ ਏ। ਜਦੋਂ ਤੁਹਾਡੇ ਝੋਨੇ ਨੇ ਨਾਲੀਆਂ ਫੁਲਾ ਲੈਣੀਆਂ ਨੇ ਤਾਂ ਉਹਦੇ ਉੱਤੇ ਉਦੋਂ ਦੋ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਹੋਣੀਆਂ ਨੇ, ਦੋ ਮੁੱਖ ਕੰਮ ਹੋਣੇ ਨੇ ਉਹਦੇ। ਇੱਕ ਤਾਂ ਆਪਣੇ ਆਪ ਨੂੰ ਜ਼ਿੰਦਾ ਰੱਖਣਾ ਹੈ, ਜ਼ਿਆਦਾ ਚਿਰ ਹਰਿਆ ਭਰਿਆ ਰੱਖਣਾ ਹੈ, ਤੇ ਦੂਸਰਾ ਉਹਦਾ ਕੰਮ ਹੋਣਾ ਹੈ ਕਿ ਜਿਹੜਾ ਉਹਦੀ ਗੋਭ ਦੇ ਵਿੱਚ ਜਿਹੜੀ ਮੁੰਜਰ ਬਣੀ ਹੈ, ਉਹਦੇ ਵਿੱਚ ਜਿਹੜੇ ਦਾਣੇ ਨੇ ਉਹਨਾਂ ਨੂੰ ਬਾਹਰ ਕੱਢ ਕੇ ਉਹਨਾਂ ਦੇ ਵਿੱਚ ਦੋਧਾ ਭਰ ਕੇ ਆਪਣੀ ਨਵੀਂ ਆਉਣ ਵਾਲੀ ਪੀੜ੍ਹੀ ਦੇ ਵਾਸਤੇ ਉਹ ਜਿਹੜੇ ਬੀਜ ਨੇ ਉਹਨਾਂ ਨੂੰ ਤਿਆਰ ਕਰਨਾ ਹੈ। ਤੇ ਝੋਨਾ ਸਭ ਤੋਂ ਜ਼ਿਆਦਾ ਸੱਤਰ ਪਰਸੈਂਟ ਆਪਣਾ ਜ਼ੋਰ ਲਾਉਂਦਾ ਹੈ ਉਹਨਾਂ ਦਾਣਿਆਂ ਨੂੰ ਤਿਆਰ ਕਰਨ ਦੇ ਵਾਸਤੇ, ਆਪਣੇ ਵਾਸਤੇ ਖੁਰਾਕ ਜੜ੍ਹਾਂ ਦੇ ਵਿੱਚੋਂ ਲੈਣੀ ਬੰਦ ਕਰ ਦਿੰਦਾ ਹੈ ਬਿਲਕੁਲ, ਜਾਂ ਬਹੁਤ ਘਟਾ ਦਿੰਦਾ ਹੈ। ਇਹੀ ਕਾਰਨ ਹੁੰਦਾ ਹੈ ਕਿ ਝੋਨੇ ਦੇ ਅੱਜ ਕੱਲ੍ਹ ਆ ਕੇ ਬਹੁਤ ਸਾਰੇ ਜਿਹੜੇ ਥੱਲੜੇ ਪੱਤੇ ਹੁੰਦੇ ਨੇ ਉਹ ਸੁੱਕਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਝੋਨਾ ਇਹਨਾਂ ਦਿਨਾਂ ਦੇ ਵਿੱਚ ਸਿਰਫ ਕੁਝ ਮਹੱਤਵਪੂਰਨ ਪੱਤਿਆਂ ਨੂੰ ਹੀ ਜ਼ਿੰਦਾ ਰੱਖਦਾ ਹੈ। ਜਿੰਨੇ ਵੀ ਥੱਲੇ ਫਾਲਤੂ ਪੱਤੇ ਹੁੰਦੇ ਨੇ ਉਹਨਾਂ ਨੂੰ ਉਹ ਮਾਰਨ ਦੀ ਕੋਸ਼ਿਸ਼ ਕਰਦਾ ਹੈ ਕਿ ਮੇਰੇ ਕੋਲੋਂ ਇੰਨੇ ਜ਼ਿਆਦਿਆਂ ਨੂੰ ਖੁਰਾਕ ਨਹੀਂ ਦਿੱਤੀ ਜਾਣੀ, ਤਾਂ ਉਹਨਾਂ ਨੂੰ ਖਤਮ ਕਰ ਦਿੱਤਾ ਜਾਵੇ। ਇਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਇੱਕ ਇਹ ਵੀ ਹੁੰਦਾ ਹੈ ਕਿ ਜੇਕਰ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਬੜੇ ਜ਼ਿਆਦਾ ਗਰੋਥ ਪ੍ਰਮੋਟਰਾਂ ਦੀ ਵਰਤੋਂ ਕੀਤੀ ਹੈ, ਤੁਸੀਂ ਬੜੇ ਜ਼ਿਆਦੀਆਂ ਨਾਲੀਆਂ ਬਣਾ ਲਈਆਂ ਨੇ, ਸ਼ਾਖਾ ਬਣਾ ਲਈਆਂ ਨੇ ਝੋਨੇ ਦੀਆਂ, ਪਰ ਉਹਦੇ ਤੋਂ ਬਾਅਦ ਦੇ ਵਿੱਚ ਜਦੋਂ ਤੁਹਾਡੇ ਝੋਨੇ ਦੀ ਗੋਭ ਦੇ ਵਿੱਚ ਇੱਕ ਛੋਟੀ ਜਿਹੀ ਮੁੰਜਰ ਬਣਨੀ ਸ਼ੁਰੂ ਹੋ ਗਈ, ਉਹਦੇ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਉਸ ਝੋਨੇ ਨੂੰ ਸਪਰੇਆਂ ਦੇ ਰੂਪ ਦੇ ਵਿੱਚ ਖੁਰਾਕੀ ਤੱਤ ਨਹੀਂ ਦਿੱਤੇ, ਤਾਂ ਤੁਹਾਡਾ ਜਿਹੜਾ ਝੋਨਾ ਹੈ ਉਹ ਤੁਹਾਡੀਆਂ ਜਿੰਨੀਆਂ ਵੀ ਫਾਲਤੂ ਬਣੀਆਂ, ਜਿੰਨੀਆਂ ਵੀ ਜ਼ਿਆਦਾ ਬਣੀਆਂ ਨਾਲੀਆਂ ਨੇ ਉਹਨਾਂ ਨੂੰ ਸੁਕਾ ਦਊਗਾ, ਉਹਨਾਂ ਨੂੰ ਮਾਰ ਦਊਗਾ। ਪਹਿਲੇ ਦਿਨਾਂ ਦੇ ਵਿੱਚ ਤੁਸੀਂ ਜ਼ਿਆਦਾ ਕੁਝ ਪਾ ਕੇ ਨਾਲੀਆਂ ਤੇ ਵੱਧ ਬਣਾ ਸਕਦੇ ਹੋ, ਪਰ ਉਹਨਾਂ ਨਾਲੀਆਂ ਨੂੰ ਜ਼ਿੰਦਾ ਰੱਖਣ ਦੇ ਵਾਸਤੇ ਜਦੋਂ ਤੁਹਾਡੇ ਝੋਨੇ ਦੀ ਗੋਭ ਦੇ ਵਿੱਚ ਬੱਚਾ ਬਣਨਾ ਸ਼ੁਰੂ ਹੋ ਜਾਂਦਾ ਹੈ, ਉਦੋਂ ਖੁਰਾਕੀ ਤੱਤ ਸਪਰੇਆਂ ਦੇ ਰੂਪ ਦੇ ਵਿੱਚ ਦੇਣੇ ਬਹੁਤ ਜ਼ਿਆਦਾ ਮਹੱਤਵਪੂਰਨ ਹੁੰਦੇ ਨੇ, ਕਿਉਂਕਿ ਉਦੋਂ ਝੋਨਾ ਇਹ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੰਦਾ ਹੈ ਕਿ ਮੈਂ ਜਿੰਨੀਆਂ ਕੁ ਨਾਲੀਆਂ ਦੇ ਵਿੱਚੋਂ ਮੁੰਜਰਾਂ ਨੂੰ ਕੱਢ ਸਕਦਾ ਉਨੀਆਂ ਕੁ ਨੂੰ ਜ਼ਿੰਦਾ ਰੱਖਿਆ ਜਾਵੇ, ਬਾਕੀਆਂ ਨੂੰ ਮਾਰ ਦਿੱਤਾ ਜਾਵੇ, ਸੁਕਾ ਦਿੱਤਾ ਜਾਵੇ। ਪਰ ਜਿਹੜੀ ਹੁਣ ਸਟੇਜ ਚੱਲੀ ਜਾਂਦੀ ਹੈ ਝੋਨੇ ਦੀ ਝੋਨੇ ਦੀ, ਜਦੋਂ ਤੁਹਾਡੇ ਝੋਨੇ ਦੀਆਂ ਨਾਲੀਆਂ ਦੇ ਵਿੱਚੋਂ ਮੁੰਜਰਾਂ ਬਾਹਰ ਆਉਣੀਆਂ ਨੇ, ਤਾਂ ਇਸ ਸਮੇਂ ਦਾਣਿਆਂ ਨੂੰ ਮੋਟੇ ਭਾਰੇ ਕਰਨ ਦੇ ਵਾਸਤੇ, ਦਾਣਿਆਂ ਦੀ ਛਿੱਲ ਨੂੰ ਪ੍ਰੋਟੈਕਟ ਕਰਨ ਦੇ ਵਾਸਤੇ, ਦਾਣਿਆਂ ਦਾ weight ਵਧਾਉਣ ਦੇ ਵਾਸਤੇ, ਬੂਟੇ ਨੂੰ ਜ਼ਿਆਦਾ ਦਿਨ ਜ਼ਿੰਦਾ ਰੱਖਣ ਦੇ ਵਾਸਤੇ ਆਪਾਂ ਨੂੰ ਉੱਤੇ ਸਪਰੇਅ ਜਿਹੜੀ ਕਰਨੀ ਬਹੁਤ ਜ਼ਿਆਦਾ ਲਾਜ਼ਮੀ ਹੈ। ਇਸ ਵਾਰ ਦੇ ਹਿਸਾਬ ਦੇ ਨਾਲ ਤੁਸੀਂ ਦੋ ਕਿਲੋ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ, ਇਹਦੇ ਨਾਲ ਅੱਸੀ ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਬੋਰੋਨ ਤੇ ਸੌ ਗ੍ਰਾਮ ਚਲੇਟਡ ਜ਼ਿੰਕ, ਤਿੰਨਾਂ ਚੀਜ਼ਾਂ ਦਾ ਵੱਖ-ਵੱਖ ਘੋਲ ਬਣਾ ਕੇ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਡੇਢ ਸੌ ਲੀਟਰ ਪਾਣੀ ਦੇ ਨਾਲ ਤੁਸੀਂ ਇੱਕ ਕਿੱਲੇ ਦੇ ਉੱਤੇ ਇਹਦੀ ਸਪਰੇਅ ਜਿਹੜੀ ਹੈ ਕਰ ਦੇਣੀ ਹੈ। ਇਹਨਾਂ ਸਪਰੇਆਂ ਦੇ ਵਿੱਚ ਪੋਟਾਸ਼ ਦੇਵਾਂਗੇ ਆਪਾਂ ਝੋਨੇ ਨੂੰ, ਨਾਈਟ੍ਰੋਜਨ ਮਿਲੇਗੀ ਵਿੱਚੋਂ, ਬੋਰੋਨ ਮਿਲੇਗਾ ਤੇ ਜ਼ਿੰਕ ਮਿਲੇਗੀ। ਚਾਰ ਚੀਜ਼ਾਂ ਜਿਹੜੀਆਂ ਨੇ ਬਹੁਤ ਜ਼ਿਆਦੀਆਂ ਮਹੱਤਵਪੂਰਨ ਨੇ। ਇਹ ਸਪਰੇਅ ਕਰਨੀ ਕਦੋਂ ਹੈ? ਇਹ ਸਪਰੇਅ ਕਰਨੀ ਹੈ ਜਦੋਂ ਤੁਹਾਡਾ ਝੋਨਾ ਇੱਕ ਦੋ ਪਰਸੈਂਟ ਨਿੱਸਰ ਚੁੱਕਾ ਹੋਵੇ। ਉਹਦੇ ਤੋਂ ਪਹਿਲਾਂ ਬਿਲਕੁਲ ਵੀ ਤੁਸੀਂ ਇਹ ਸਪਰੇਅ ਨਹੀਂ ਕਰਨੀ। ਜਦੋਂ ਤੁਹਾਡਾ ਝੋਨਾ ਨਿੱਸਰਨਾ ਸ਼ੁਰੂ ਹੋ ਜਾਵੇ, ਕੁਝ ਕੁਝ ਨਾਲੀਆਂ ਬਾਹਰ ਆਉਣੀਆਂ ਸ਼ੁਰੂ ਹੋ ਜਾਣ, ਮੁੰਜਰਾਂ ਇੱਕ, ਦੋ, ਤਿੰਨ, ਚਾਰ ਪਰਸੈਂਟ ਤੱਕ ਤੁਹਾਡਾ ਝੋਨਾ ਨਿੱਸਰ ਜਾਵੇ, ਉਦੋਂ ਹੀ ਤੁਸੀਂ ਇਹ ਸਪਰੇਅ ਕਰਨੀ ਹੈ। ਉਹਦੇ ਤੋਂ ਪਹਿਲਾਂ ਵੀ ਤੁਸੀਂ ਸਪਰੇਅ ਨਹੀਂ ਕਰਨੀ, ਉਹਦੇ ਤੋਂ ਬਾਅਦ ਦੇ ਵਿੱਚ ਵੀ ਤੁਸੀਂ ਸਪਰੇਅ ਨਹੀਂ ਕਰਨੀ। ਜ਼ਿਆਦਾ ਨਿਸਰੇ ਝੋਨੇ ਦੇ ਵਿੱਚ ਵੀ ਆਪਾਂ ਇਹ ਸਪਰੇਅ ਨਹੀਂ ਕਰਨੀ ਤੇ ਜ਼ਿਆਦਾ ਚਿਰ ਪਹਿਲਾਂ ਵੀ ਨਹੀਂ ਕਰਨੀ। ਇੱਕ ਅੱਧਾ ਪਰਸੈਂਟ ਝੋਨਾ ਜਦੋਂ ਤੁਹਾਡਾ ਇੱਕ ਦੋ ਪਰਸੈਂਟ ਨਿੱਸਰ ਜਾਵੇ, ਕੁਝ ਨਾਲੀਆਂ ਬਾਹਰ ਆ ਜਾਣ, ਉਦੋਂ ਹੀ ਝੋਨੇ ਦੇ ਵਿੱਚ ਤੁਸੀਂ ਇਹ ਜਿਹੜੀ ਸਪਰੇਅ ਹੈ ਇਹ ਕਰਨੀ ਹੈ। ਕਿਉਂਕਿ ਇਹ ਸਪਰੇਅ ਝੋਨੇ ਨੂੰ ਦੇਣ ਦਾ ਆਪਣਾ ਮੁੱਖ ਮੰਤਵ ਜਿਹੜਾ ਹੈ ਉਹ ਇਹ ਹੈ ਕਿ ਆਪਣੇ ਦਾਣਿਆਂ ਦਾ weight ਵਧੇ, ਆਪਣੇ ਝੋਨੇ ਦੀ ਜਿਹੜੀ ਦਾਣਿਆਂ ਦੀ ਸ਼ੈੱਲ ਹੈ ਉਹ ਪ੍ਰੋਟੈਕਟ ਹੋਵੇ, ਬਿਮਾਰੀਆਂ ਦਾ ਖਤਰਾ ਘਟੇ, ਝੋਨਾ ਹਰਿਆ ਭਰਿਆ ਜ਼ਿਆਦਾ ਰਵੇ। ਤੇ ਜੇਕਰ ਜ਼ਿਆਦਾ ਤੁਸੀਂ ਪਹਿਲਾਂ ਝੋਨੇ ਦੇ ਉੱਤੇ ਸਪਰੇਅ ਕਰ ਦਿੰਦੇ ਹੋ, ਨਸਾਰੇ ਤੋਂ ਪਹਿਲਾਂ ਹੀ ਕਰ ਦਿੰਦੇ ਹੋ, ਤਾਂ ਇਹ ਜਿਹੜੀਆਂ ਚੀਜ਼ਾਂ ਨੇ ਤੁਹਾਡੀਆਂ, ਤਾਂ ਤੁਹਾਡਾ ਝੋਨਾ ਤੁਹਾਨੂੰ ਹਰਿਆ ਭਰਿਆ ਤਾਂ ਹੋ ਸਕਦਾ ਹੈ ਨਜ਼ਰ ਆ ਜਾਵੇ, ਪਰ ਉਹ ਕੰਮ ਨਹੀਂ ਹੋਣਗੇ ਜਿਨ੍ਹਾਂ ਦੇ ਵਾਸਤੇ ਆਪਾਂ ਇਹ ਸਪਰੇਅ ਤੁਹਾਨੂੰ ਕਰਵਾਉਣੀ ਹੈ। ਕਿਉਂਕਿ ਤੱਤ ਤਾਂ ਪਹਿਲਾਂ ਵੀ ਝੋਨੇ ਦੇ ਕੋਲ ਆਪਣੀ ਜ਼ਮੀਨ ਦੇ ਵਿੱਚ ਬਹੁਤ ਸਾਰੇ ਪਏ ਨੇ, ਐਨਵਾਇਰਮੈਂਟ ਦੇ ਵਿੱਚੋਂ ਵੀ ਬਹੁਤ ਸਾਰੇ ਖੁਰਾਕੀ ਤੱਤ ਹਵਾ ਦੇ ਰੂਪ ਦੇ ਵਿੱਚ ਮਿਲਦੇ ਨੇ, ਮੀਂਹ ਦੇ ਰੂਪ ਦੇ ਵਿੱਚ ਝੋਨਾ ਲੈਂਦਾ ਹੈ। ਪਰ ਆਪਾਂ ਤਾਂ ਸਪਰੇਅ ਕਰਕੇ ਆਪਣੇ ਵੱਲੋਂ ਕੰਮ ਨਿਬੇੜ ਦਿੰਦੇ ਹਾਂ, ਪਰ ਇਹ ਵੇਖਣਾ ਬਹੁਤ ਜ਼ਿਆਦਾ ਲਾਜ਼ਮੀ ਮਹੱਤਵਪੂਰਨ ਹੁੰਦਾ ਹੈ ਕਿ ਝੋਨਾ ਤੁਹਾਡਾ ਜਿਹੜਾ ਏ ਉਸ ਸਪਰੇਅ ਕੀਤੀ ਤੁਹਾਡੀ ਨੂੰ ਲੈਂਦਾ ਵੀ ਏ ਜਾਂ ਨਹੀਂ ਲੈਂਦਾ, ਕਿੰਨੇ ਪਰਸੈਂਟ ਤੁਹਾਡਾ ਝੋਨਾ ਉਸ ਸਪਰੇਅ ਨੂੰ ਵਰਤਦਾ ਹੈ ਤੇ ਕਿੰਨੇ ਪਰਸੈਂਟ ਤੁਹਾਡੀ ਉਹ ਜਿਹੜੀ ਸਪਰੇਅ ਆ ਉਹਨੂੰ ਵੇਸਟ ਕਰ ਦਿੰਦਾ ਏ। ਇਹ ਚੀਜ਼ ਬਹੁਤ ਜ਼ਿਆਦਾ ਮਹੱਤਵਪੂਰਨ ਹੁੰਦੀ ਏ। ਇਹ ਸਪਰੇਅ ਜਿਹੜੀ ਏ ਤੁਹਾਨੂੰ ਇੱਕ ਦੋ ਪਰਸੈਂਟ ਨਿਸਰੇ ਝੋਨੇ ਦੇ ਉੱਤੇ ਕਰਵਾਉਣ ਦੇ ਪਿੱਛੇ ਵੀ ਸਭ ਤੋਂ ਵੱਡਾ ਜਿਹੜਾ ਮੇਨ ਮੁੱਖ ਕਾਰਨ ਹੈ ਉਹ ਸਾਡਾ ਤਜਰਬਾ ਹੈ। ਪਿਛਲੇ ਸਾਲਾਂ ਦੇ ਵਿੱਚ ਜੋ ਜੋ ਚੀਜ਼ਾਂ ਆਪਾਂ ਨੋਟ ਕੀਤੀਆਂ ਨੇ ਉਹਨਾਂ ਸਾਰੀਆਂ ਨੂੰ ਇਕੱਠੀਆਂ ਕਰਕੇ ਹੀ ਇਹ ਵੀਡੀਓ ਬਿਲਕੁਲ ਬਣਾਈ ਗਈ ਹੈ। ਜੇਕਰ ਇਸ ਹਿਸਾਬ ਦੇ ਨਾਲ ਤੁਸੀਂ ਚੱਲਦੇ ਹੋ ਤਾਂ ਤੁਹਾਡੇ ਝੋਨੇ ਦਾ ਝਾੜ ਵੀ ਵਧੇਗਾ, ਦਾਣੇ ਮੋਟੇ ਹੋਣਗੇ, ਸ਼ੈੱਲ ਜਿਹੜੀ ਇਹ ਪ੍ਰੋਟੈਕਟ ਹੋਵੇਗੀ। ਜੇਕਰ ਇਹਨਾਂ ਚਾਰਾਂ ਤੱਤਾਂ ਦੀ ਸਪਰੇਅ ਤੇ ਤਿੰਨਾਂ ਚੀਜ਼ਾਂ ਦੀ ਸਪਰੇਅ ਜਿਹੜੀ ਆ ਤੁਸੀਂ ਮਿਲਾ ਕੇ ਕਰਦੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਸ਼ਾਨਦਾਰ ਰਿਜ਼ਲਟ ਜਿਹੜੇ ਤੁਹਾਡੇ ਝੋਨੇ ਦੇ ਉੱਤੇ ਵੇਖਣ ਨੂੰ ਮਿਲਣਗੇ। ਪਾਣੀ ਬਿਲਕੁਲ ਵੀ ਘੱਟ ਨਹੀਂ ਲਾਉਣਾ, ਤਰੇਲ ਥੋੜ੍ਹੀ ਥੋੜ੍ਹੀ ਝੋਨੇ ਦੇ ਵਿੱਚ ਹੋਵੇ ਤਾਂ ਬਹੁਤ ਜ਼ਿਆਦਾ ਵਧੀਆ ਗੱਲ ਹੈ। ਜੇਕਰ ਤੁਸੀਂ ਸਵੇਰ ਦੇ ਵੇਲੇ ਸਪਰੇਅ ਕਰਦੇ ਹੋ ਤਾਂ ਤੁਹਾਨੂੰ ਜ਼ਿਆਦਾ ਸ਼ਾਨਦਾਰ ਰਿਜ਼ਲਟ ਜਿਹੜੇ ਤੁਹਾਡੇ ਝੋਨੇ ਦੇ ਉੱਤੇ ਉਹ ਵੇਖਣ ਨੂੰ ਮਿਲਣਗੇ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਭੈਣਾਂ ਭਰਾਵਾਂ ਦੇ ਨਾਲ, ਯਾਰਾਂ ਦੋਸਤਾਂ ਦੇ ਨਾਲ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਿਓ ਜੀ, ਜਿਹੜੇ ਖੇਤੀ ਦੇ ਵਿੱਚ ਆਪਣਾ ਰੁਝਾਵ ਰੱਖਦੇ ਨੇ, ਇੰਟਰਸਟ ਰੱਖਦੇ ਨੇ। ਵੀਡੀਓ ਨੂੰ ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।